ਇੱਕ ਵਾਰ ਫਿਰ ਤੋਂ ਦੋਸਤੋ daaku ਫੈਮਿਲੀ ਜੀ ਦੇ ਘਰ ਲੱਗਣਗੀਆਂ ਰੌਣਕਾਂ। ਜੀ ਹਾਂ, ਤੁਹਾਨੂੰ ਜਾਣਕਾਰੀ ਦੱਸਦਿਆਂ ਹੀ ਬਹੁਤ ਖੁਸ਼ੀ ਹੋਵੇਗੀ ਕਿ daaku ਫੈਮਿਲੀ ਜੀ ਦੇ ਘਰ ਇੱਕ ਛੋਟਾ ਬੇਬੀ ਜਲਦ ਹੀ ਆ ਰਿਹਾ ਹੈ। ਜੀ ਹਾਂ, daaku ਵੀਰ ਜੀ ਦੀ ਵਾਈਫ ਪ੍ਰੈਗਨੈਂਟ ਨੇ, ਉਹ ਜਲਦੀ ਨਿਊ ਬੇਬੀ ਬੋਰਨ ਨੂੰ ਜਨਮ ਦੇਣਗੇ। ਸਾਰੇ ਫੈਨਸ ਲਈ ਬਹੁਤ ਹੀ ਖੁਸ਼ਖਬਰੀ ਹੈ। ਦੋਸਤੋ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਨਿਊ ਬੇਬੀ ਦੀਆਂ ਐਡਵਾਂਸ ਕਮੈਂਟ ਬਾਕਸ ਦੇ ਵਿੱਚ ਵਧਾਈਆਂ ਦੇਣੀਆਂ ਸ਼ੁਰੂ ਕਰ ਦੇਵੋ। ਜੀ ਹਾਂ, daaku ਫੈਮਿਲੀ ਜੀ ਨੇ ਆਪਣੀ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀ ਕਰਦਿਆਂ ਸਾਡੇ ਨਾਲ ਬੇਬੀ ਦੀ ਜਾਣਕਾਰੀ ਸਾਂਝੀ ਕੀਤੀ ਹੈ, ਜਿੱਥੇ ਕਿ ਉਹ ਸਾਨੂੰ ਆਪਣੇ ਬੱਚੇ ਲਈ ਕੱਪੜੇ ਖਰੀਦਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੀ ਵਾਈਫ ਕਿੰਨੇ ਹੀ ਖੁਸ਼ ਨਜ਼ਰ ਆ ਰਹੇ ਨੇ ਅਤੇ ਇਹ ਜੋੜੀ ਕਿੰਨੀ ਹੀ ਬਿਊਟੀਫੁੱਲ ਲੱਗ ਰਹੀ ਹੈ। ਅੱਜ ਬਾਈ ਜੀ ਦੇ ਫਾਦਰ ਸਾਹਿਬ ਹੁੰਦੇ ਤਾਂ ਕੁਝ ਗੱਲਾਂ ਹੋਰ ਹੀ ਹੋਣੀਆਂ ਸੀ ਤੇ ਇਸ ਤਿੱਕੜੀ ਨੂੰ ਹੋਰ ਚਾਰ ਚੰਦ ਲੱਗ ਜਾਣੇ ਸਨ। ਫਾਦਰ ਦੀ ਡੈਥ ਤੋਂ ਬਾਅਦ ਬਾਈ ਜੀ ਦੀ ਮੈਰਿਜ ਹੋਈ ਅਤੇ ਇਹ ਮੋੜ ਫੈਮਿਲੀ ਫਨੀਜ਼ ਵੀਡੀਓ ਬਣਾਉਣ ਲੱਗੇ। ਬਾਈਆਂ ਦਾ ਕੰਟੈਂਟ ਵੀ ਵਧੀਆ ਹੁੰਦਾ ਹੈ ਅਤੇ ਆਡੀਅੰਸ ਵੱਲੋਂ ਇਹਨਾਂ ਨੂੰ ਭਰਵਾਂ ਹੁੰਗਾਰਾ ਵੀ ਮਿਲਦਾ ਹੈ। ਆਪਾਂ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਨਾਲ।
ਅੱਜ ਤੋਂ ਬਾਅਦ ਆਪਾਂ ਦੋਵਾਂ ਨੇ ਲੜਾਈ ਨਹੀਂ ਕਰਨੀ।
ਅੱਜ ਤੋਂ ਬਾਅਦ ਆਪਾਂ ਦੋਵਾਂ ਨੇ ਛੱਡੋ ਪਰੇ, ਮੈਂ ਨਹੀਂ ਸੌਂ ਸੂ ਖਾਂਦੀ ਗੀ, ਮੇਰਾ ਨਹੀਂ ਜੀ ਲੱਗਦਾ, ਮੈਂ ਤਾਂ ਲੜਾਈ ਕਰੂੰਗੀ।
有人。